ਸਾਖੀ। ਜਗਤਾ ਸੇਠ। ਇਹ ਲੋਕ ਤਾਂ ਰਾਜੇ ਨਵਾਬ ਸਨ, ਜ਼ਮੀਨਾਂ ਵਾਲੇ ਤੇ ਜ਼ਮੀਨਾਂ ਦੀ ਆਮਦਨ ਤੋਂ ਬਣੇ ਸਨ। ਸ਼ਾਹੂਕਾਰ ਆਖੋ ਜਾਂ ਬਹੁਤ ਰੁਪਈਆਂ ਵਾਲੇ ਆਖੋ। ਇੱਕ ਹੋਰ ਸੀ ਉੱਥੇ, ਉਸ ਦਾ ਨਾਂ ਸੀ ਜਗਤਾ, ਜਿਸ ਨੂੰ ਜਗਤਾ ਸੇਠ ਕਰਕੇ ਸੱਦਦੇ ਸਨ। ਸੇਠ ਹੁੰਦਾ ਹੈ ਵੱਡਾ ਵਪਾਰੀ, ਵੱਡਾ ਹੱਟੀਆਂ ਵਾਲਾ, ਜੋ ਬੜੇ ਵਿਹਾਰ ਕਰਦਾ ਹੋਵੇ। ਵਪਾਰੀਆਂ ਜਾਂ ਸੁਦਾਗਰਾਂ ਵਿੱਚੋਂ ਬਹੁਤ ਵੱਡੇ ਵਪਾਰੀ ਤੇ ਸੁਦਾਗਰ ਨੂੰ ਸੇਠ ਆਖਦੇ ਹਨ। ਸੇਠ ਦੀ ਇੱਕ ਥਾਂ ਤਾਂ ਵੱਡੀ ਹੱਟੀ ਹੁੰਦੀ ਹੈ ਤੇ ਹੋਰ ਦੂਰ-ਦੂਰ ਸ਼ਹਿਰਾਂ ਵਿੱਚ ਵੀ ਇਸ ਦੀਆਂ ਹੱਟੀਆਂ ਜਾਂ ਦੁਕਾਨਾਂ ਹੁੰਦੀਆਂ ਹਨ। ਉਹਨਾਂ ਨੂੰ ਕੋਠੀਆਂ ਆਖਦੇ ਹਨ। ਸੋ ਇਸ ਜਗਤੇ ਸੇਠ ਦੀ ਵੱਡੀ ਦੁਕਾਨ ਜਾਂ ਕੋਠੀ ਤਾਂ ਪਟਨੇ ਸੀ ਤੇ ਹੋਰ ਉੱਧਰ ਕਲਕੱਤੇ ਵੱਲ ਤੇ ਇੱਧਰ ਲਾਹੌਰ ਵੱਲ ਵੱਡੇ-ਵੱਡੇ ਸ਼ਹਿਰਾਂ ਵਿੱਚ ਕੋਠੀਆਂ ਸਨ। ਇਹ ਲੋਕ ਵਪਾਰ ਕਰ ਕਰਕੇ ਬੜੇ ਪੈਸੇ ਵਾਲੇ ਹੋ ਜਾਂਦੇ ਹਨ। ਬਹੁਤ ਪੈਸਾ ਹੋਣ ਕਰਕੇ ਤੇ ਬਹੁਤ ਖਲੇਰੇ ਕੋਠੀਆਂ ਦੇ ਹੋਣ ਕਰਕੇ ਅਤੇ ਬਹੁਤੇ ਨੌਕਰ-ਚਾਕਰ ਹੋਣ ਕਰਕੇ ਇਹਨਾਂ ਨੂੰ ਸਭ ਥਾਵਾਂ ਦਾ ਬੰਦੋਬਸਤ ਕਰਨਾ ਪੈਂਦਾ ਹੈ। ਜਿਵੇਂ ਨਿੱਕੇ ਜਿਹੇ ਘਰ ਦਾ ਬੰਦੋਬਸਤ ਘਰ ਦੇ ਬੰਦੇ ਕਰਦੇ ਹਨ। ਬੰਦੋਬਸਤ ਨੂੰ ਪ੍ਰਬੰਧ ਕਰਨਾ ਵੀ ਆਖੀਦਾ ਹੈ ਤੇ ਕੋਈ ਬੰਨ੍ਹਾਣੂ ਬੰਨ੍ਹਣਾ ਵੀ ਆਖਦੇ ਹਨ। ਇਸ ਕੰਮ ਲਈ ਸੇਠਾਂ ਨੂੰ ਮੁਨੀਬ ਰੱਖਣੇ ਪੈਂਦੇ ਹਨ। ਮੁਨੀਬ ਆਖਦੇ ਹਨ ਉਸ ਨੂੰ, ਜੋ ਆਦਮੀ ਕਿਸੇ ਵੱਡੇ ਸੇਠ ਦਾ ਨੌਕਰ ਹੋ ਕੇ, ਉਸ ਦੀ ਤਾਬਿਆ ਰਹਿ ਕੇ ਉਸ ਦੀ ਕਿਸੇ ਦੁਕਾਨ ਜਾਂ ਕੋਠੀ ਦਾ ਬੰਦੋਬਸਤ ਕਰੇ, ਜਿਵੇਂ ਮਾਲਕ ਕਰਦਾ ਹੈ, ਪਰ ਹੋਵੇ ਮਾਲਕ ਦੀ ਤਾਬਿਆ। ਉਸ ਨੂੰ ਸਾਰੇ ਲੋਕ ਮੁਨੀਬ ਆਖਦੇ ਹਨ। ਸੋ ਵੱਡੇ ਸੇਠਾਂ, ਕੋਠੀਦਾਰਾਂ ਨੂੰ ਇਹਨਾਂ ਮੁਨੀਬਾਂ ਦੇ ਉੱਤੇ ਫੇਰ ਸਾਰੇ ਇਹਨਾਂ ਦੇ ਕੀਤੇ ਦਾ ਆਪ ਖ਼ਿਆਲ ਰੱਖਣਾ ਪੈਂਦਾ ਹੈ। ਇਸ ਕਰਕੇ ਇਹਨਾਂ ਨੂੰ ਪੁੱਤਰਾਂ ਦੀ ਲੋੜ ਬਹੁਤੀ ਹੁੰਦੀ ਹੈ ਕਿ ਜੇ ਆਪਣੇ ਇੱਕ ਦੋ ਪੁੱਤਰ ਜੰਮ ਪੈਣ, ਸਿਆਣੇ ਹੋ ਜਾਣ ਤਾਂ ਮੁਨੀਬਾਂ ਦੇ ਉੱਤੇ ਉਹਨਾਂ ਵਾਂਗੂੰ ਤੋਰਾ ਤੋਰਨ, ਜੋ ਸਾਰੇ ਖਿਲਾਰੇ ਦਾ ਬੰਦੋਬਸਤ ਠੀਕ ਰਹੇ ਅਤੇ ਜਦੋਂ ਸੇਠ ਬੁੱਢਾ ਹੋ ਕੇ ਮਰ ਜਾਵੇ ਤਾਂ ਪੁੱਤਰ ਮਾਲਕ ਬਣ ਕੇ ਸਾਰੇ ਕੁਛ ਨੂੰ ਸਾਂਭ ਲੈਣ। ਸੋ ਜਗਤਾ ਸੇਠ ਇਸ ਤਰ੍ਹਾਂ ਦਾ ਵੱਡਾ ਸੇਠ ਸੀ, ਪਰ ਪੁੱਤਰ ਇੱਕ ਵੀ ਨਾ ਸੀ ਇਸ ਘਰ ਦੇ ਇਸ ਦੇ ਘਰ। ਇਸ ਨੇ ਵਹੁਟੀਆਂ ਵੀ ਤਿੰਨ ਵਿਆਹ ਲਈਆਂ, ਪਰ ਪੁੱਤਰ ਕਿਸੇ ਦੇ ਨਾ ਹੋਇਆ। ਇਸ ਨੇ ਕਈ ਸਾਧੂ ਸੰਤ ਵੀ ਸੇਵੇ, ਪਰ ਪੁੱਤਰ ਤੋਂ ਬਿਨਾਂ ਹੀ ਰਿਹਾ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਪਟਨੇ ਆਏ ਸਨ ਤਾਂ ਜਗਤਾ ਸੇਠ ਉਹਨਾਂ ਦੀ ਸੇਵਾ ਵਿੱਚ ਆ ਗਿਆ ਤੇ ਬਹੁਤ ਆਦਰ ਕਰਨ ਲੱਗ ਪਿਆ। ਭਾਂਤ-ਭਾਂਤ ਦੇ ਮੇਵੇ ਤੇ ਫਲ ਲਿਆ ਕੇ ਭੇਟਾ ਧਰਿਆ ਕਰੇ। ਇੱਕ ਦਿਨ ਜਗਤਾ ਆਪਣੇ ਮਨ ਵਿੱਚ ਇਹ ਮੰਗ ਧਾਰ ਕੇ ਗੁਰੂ ਜੀ ਦੇ ਪਾਸ ਬੈਠਾ ਹੋਇਆ ਸੀ ਕਿ ਮੈਨੂੰ ਪੁੱਤਰ ਦਾਨ ਮਿਲੇ। ਗੁਰੂ ਜੀ ਦਿਲਾਂ ਦੀਆਂ ਜਾਣੀ ਜਾਣ ਲੈਂਦੇ ਸਨ। ਆਪ ਨੇ ਜਗਤੇ ਨੂੰ ਤ੍ਰੈ ਸਿਉ ਦਿੱਤੇ। ਜਗਤੇ ਨੇ ਜਾਤਾ ਤ੍ਰੈ ਸਿਉ ਨਹੀਂ, ਮੈਨੂੰ ਤ੍ਰੈ ਪੁੱਤਰ ਮਿਲੇ ਹਨ।" ਸੋ ਉਹ ਘਰ ਜਾ ਕੇ ਇੱਕ-ਇੱਕ ਸਿਓ ਇੱਕ-ਇੱਕ ਵਹੁਟੀ ਨੂੰ ਦੇ ਕੇ ਆਖਣ ਲੱਗਾ, "ਲਓ, ਅੱਜ ਗੁਰੂ ਜੀ ਦੀ ਮਿਹਰ ਹੋ ਗਈ ਹੈ।" ਸੋਈਓ ਗੱਲ ਹੋਈ ਕਿ ਜਗਤੇ ਦੇ ਘਰ ਤਿੰਨ ਪੁੱਤਰ ਜੰਮ ਪਏ। ਸੇਠ ਤੇ ਸੇਠਾਣੀਆਂ ਫੇਰ ਘਰ ਦੇ ਪੱਕੇ ਸਿੱਖ ਬਣ ਗਏ। ਗੁਰੂ ਜੀ ਤਾਂ ਗੁਰੂ ਜੀ ਤਾਂ ਟੁਰ ਗਏ ਸੀ ਅਸਾਮ ਦੇਸ ਨੂੰ, ਪਰ ਜਗਤਾ ਤੇ ਸੇਠਾਣੀਆਂ ਬਾਲਾ ਪ੍ਰੀਤਮ ਜੀ ਬਾਲਾ ਪ੍ਰੀਤਮ ਜੀ ਦੀ ਬਹੁਤ ਸੇਵਾ ਕਰਦੇ ਰਹੇ। ਹਰ ਤਰ੍ਹਾਂ ਸਾਹਿਬਜ਼ਾਦੇ ਨੂੰ ਖੁਸ਼ ਰੱਖਦੇ, ਸੈਲਾਂ ਕਰਵਾਉਂਦੇ, ਖਿਡੌਣੇ, ਗਹਿਣੇ, ਕੱਪੜੇ, ਛੋਟੇ-ਛੋਟੇ ਤੀਲੀਆਂ ਦੇ ਤੀਰ ਕਮਾਨ ਭੇਟਾ ਕਰਦੇ। ਰੱਬ ਰਾਖਾ।